ਰਾਜ ਸਭਾ ਮੈਂਬਰ ਵਿਕਰਮਜੀਤ ਸਿੰਘ ਸਾਣੀ ਅੱਜ ਅੰਮ੍ਰਿਤਸਰ ਜ਼ਿਲ੍ਹੇ ਦੇ ਸੀਮਾ ਵਰਤੀ ਪਿੰਡ ਨੰਗਲ ਸੋਹਲ ਪਹੁੰਚੇ ਜਿੱਥੇ ਉਹਨਾਂ ਨੇ ਬਾੜ ਪੀੜਿਤ ਕਿਸਾਨਾਂ ਨਾਲ ਮੁਲਾਕਾਤ ਕੀਤੀ ਤੇ ਹਾਲਾਤਾਂ ਦਾ ਜਾਇਜ਼ਾ ਲਿਆ ਉਹਨਾਂ ਕਿਹਾ ਕਿ ਭਾਰਤ ਤੇ ਪਾਕਿਸਤਾਨ ਦੀਆਂ ਤਾਰਾਂ ਦੇ ਵਿਚਕਾਰ ਆਉਣ ਵਾਲੀ ਜ਼ਮੀਨ ਤੇ ਕਿਸਾਨਾਂ ਨੂੰ ਸਭ ਤੋਂ ਵੱਡੀ ਸਮੱਸਿਆ ਹੈ ਕਿ ਬੀਐਸਐਫ ਵੱਲੋਂ ਡੀਸੇਲਟਿੰਗ ਦੀ ਇਜਾਜ਼ਤ ਨਾ ਮਿਲਣ ਕਾਰਨ ਖੇਤਾਂ 'ਚ ਪਾਣੀ ਭਰਿਆ ਪਿਆ ਹੈ। ਉਹਨਾਂ ਕਿਹਾ ਕਿ ਉਹਨਾਂ ਦੀ ਟੀਮ ਕੱਲ ਤੋਂ ਉੱਥੇ ਕੰਮ ਸ਼ੁਰੂ ਕਰੇਗੀ ਤਾਂ ਜੋ ਕਿਸਾਨ ਜਲਦੀ ਬਿਜਾਈ ਕਰ ਸਕਣ। ਸਾਨੀ ਨੇ ਦੱਸਿਆ ਕਿ ਜਦੋਂ ਅਗਸਤ ਵਿੱਚ ਬਾੜ ਆਈ ਸੀ ਉਹ ਤੁਰੰਤ ਸੇਵਾ ਲਈ ਮੈਦਾਨ ਵਿੱਚ ਉਤਰ ਪਏ ਸਨ। ਉਹਨਾਂ ਹੋਰ ਕੀ ਕਿਹਾ? ਆਓ ਸੁਣਦੇ ਹਾਂ। ਬੜੀ ਸਸਤਾ ਵੱਲੋਂ ਵੱਡੀਆਂ ਸੇਵਾਵਾਂ ਰਵਾਈਆਂ ਜੀ ਨੀਕੇ ਦੇ ਨਾਲ ਸ਼ੁਰੂਆਤ ਲਈ ਅਸੀਂ ਅਗਸਤ ਦੇ ਦਿਨ ਉੱਥੇ ਹੜਾ ਆਇਆ ਉਹ ਤੋਂ ਇੱਕਦਮ ਹੀ ਦੂਜੇ ਦਿਨ ਹੀ ਮੈਂ ਆ ਗਿਆ ਸੀ ਤੇ ਅਸੀਂ ਬੋਟਸ ਭੇਜੀਆਂ ਉਦੋਂ ਕਸ਼ਤੀਆਂ ਦੀ ਬੜੀ ਘਾਟ ਸੀ ਬੋਟਸ ਭੇਜੀਆਂ ਔਰ ਤਰਪਾਲਾਂ ਭੇਜੀਆਂ ਪਸ਼ੂ ਚਾਰਾ ਅਸੀਂ ਮੈਂ ਆਪ ਬਹੁਤ ਕਸ਼ਤੀਆਂ ਦੇ ਵਿੱਚ ਬੋਟਾਂ 'ਚ ਜਾ ਜਾ ਕੇ ਉੱਥੇ ਨੇਪਾਲ ਪਿੰਡ ਉਧਰ ਜਿਹੜਾ ਅਜਨਾਲਾ ਉਹ ਅਸੀਂ ਸੇਵਾ ਕੀਤੀ ਉਸ ਤੋਂ ਬਾਅਦ ਤਕਰੀਬਨ ਮੈਂ ਹਰ ਸਨਿਚਰ ਐਤਵਾਰ ਉਦੋਂ ਤੋਂ ਸਤੰਬਰ ਦਾ ਮਹੀਨਾ ਤੇ ਅਕਤੂਬਰ ਦਾ ਮਹੀਨਾ ਹੁਣ ਅੱਜ 9 ਨਵੰਬਰ ਹੈ ਮੈਂ ਮੇਰੇ ਖਿਆਲ ਸ਼ਾਇਦ ਹੀ ਕੋਈ ਸਨਿਚਰ ਐਤਵਾਰ ਐਸਾ ਹੈ ਜਦੋਂ ਮੈਂ ਨਹੀਂ ਆਇਆ ਇਸ ਇਲਾਕੇ ਹਰ ਹਫਤੇ ਮੈਂ ਖੁਦ ਆਉਂਦਾ ਗਿਆ ਕਿਉਂਕਿ ਉਦੋਂ ਬੜੇ ਲੋਕ ਵੀ ਆਏ ਸੈਲੀਬ੍ਰਿਟੀ ਵੀ ਆਏ ਅਨਾਉਂਸਮੈਂਟਾਂ ਹੋ ਗਈਆਂ ਜਿਵੇਂ ਇੱਥੇ ਨਹੀਂ ਪਹੁੰਚੇ ਹੁਣੇ ਤੁਸੀਂ ਦੇਖਿਆ ਉਹ ਜਟਾ ਪਿੰਡ ਚ ਪਾਣੀ ਭਰਿਆ ਸੀ 150 ਏਕੜ ਚ ਉਹ ਮੇਨ ਮੇਨ ਜਗ੍ਹਾ ਹੋ ਗਏ ਚਲੋ ਆਏ ਫਿਰ ਅਸੀਂ ਵੇਅਰ ਹਾਊਸ ਖੋਲਿਆ ਜਨਾਲਾ 5 ਏਕੜ ਚ ਉਹ ਜਿਹੜਾ ਵੇਅਰ ਹਾਊਸ ਉਥੋਂ ਕਿਟਾ ਜਿਹੜੀਆਂ ਫੌਗਰ ਮਸ਼ੀਨਾਂ ਪਲੰਗ ਸ਼ਾਲਾ ਬਿਸਤਰੇ ਬਰਤਨ ਉਹ ਸਾਰੇ ਉਥੋਂ ਸਮਾਨ ਉਹ ਅਸੀਂ ਸਾਰੇ ਪਿੰਡਾਂ ਦੇ ਵਿੱਚ ਵੰਡਿਆ ਉਹ ਅੱਜ ਵੀ ਵੰਡਿਆ ਉਸ ਤੋਂ ਬਾਅਦ ਫਿਰ ਇਹ ਡੀਸਿਲਟਿੰਗ ਦੀ ਬੜੀ ਲੋਡ ਸੀ ਫਿਰ ਅਸੀਂ 8 ਪਿੰਡਾਂ ਦੇ ਵਿੱਚ ਰੇਤਾ ਕੱਢਣ ਦਾ ਕੰਮ ਉੱਥੇ ਧਰਮਕੋਟ ਪੱਤਨ ਵੀ ਕੰਮ ਕਲੀਅਰ ਹੋ ਗਿਆ ਇਸ ਤੋਂ ਬਾਅਦ ਅਸੀਂ ਉੱਥੇ ਜਾ ਰਹੇ ਹਾਂ ਉੱਥੇ ਵੀ ਮੇਰੇ ਖਿਆਲ 150 ਏਕੜ ਦੇ ਕਰੀਬ ਦਰਿਆ ਦੇ ਇਧਰ ਫਿਰ ਦਰਿਆ ਦੇ ਉਧਰ ਉਹ ਬਾਬਾ ਜੀ ਦੇ ਨਾਲ ਅਸੀਂ ਮਿਲ ਕੇ ਸੇਵਾ ਕਰਾਈ ਆ ਆਨੰਦਗੜ੍ਹ ਵਾਲਿਆਂ ਨਾਲ ਤੇ ਅਸੀਂ ਹੁਣ ਉੱਥੇ ਪੰਜ ਗਰਾਈ ਵੀ ਜਾਣਾ ਜਿੱਥੇ ਵੀ ਰੇਤਾ ਪਾਣੀ ਰਹਿ ਗਿਆ ਤੇ ਹੁਣ ਜੋ ਵੀ ਸਾਡਾ ਟੀਚਾ ਸੀ ਵਾਇਗਰੂ ਨੇ ਜਿੰਨਾ ਕਿ ਅਸੀਂ ਕਰ ਸਕੇ ਕਿਉਂਕਿ ਸਾਨੂੰ ਫਿਕਰ ਕਣਕ ਦੀ ਬਜਾਈ ਦਾ ਸੀ ਤੇ ਉਸ ਸਮੇਂ ਲੋ ਜੀ ਆਪਣੇ ਆਪ ਨੂੰ ਕਿੰਨਾ ਸਕੂਨ ਮਿਲਦਾ ਜੀ ਨਹੀਂ ਬਹੁਤ ਤਸੱਲੀ ਹੁੰਦੀ ਹੈ ਕਿ ਬਈ ਸਾਡੀ ਮਿਹਨਤ ਔਰ ਸਾਡਾ ਜੋ ਵੀ ਤਨੋਂ ਮਨੋਂ ਤੁਹਾਨੂੰ ਅਸੀਂ ਸੇਵਾ ਕੀਤੀ ਉਹ ਜਿਹੜੀ ਹੈ ਉਹਦਾ ਸਕਾਰੇ ਕਾਰੇ ਪਈ ਹੈ ਉਹਦਾ ਘਟੋ ਘਟ ਚਲੋ ਇਹ ਦੇਖ ਕੇ ਖੁਸ਼ੀ ਹੁੰਦੀ ਹੈ ਕਿਉਂਕਿ ਮੈਂ ਪਹਿਲਾਂ ਇੱਥੇ ਤਿੰਨ ਵਾਰ ਆਇਆ ਸਾਡੀ ਟੀਮ ਇਹ ਪਹਿਲਾਂ ਵੀ ਅਸੀਂ ਦੇਖਿਆ ਵੀਡੀਓ ਵੀ ਮੈਂ ਮਗਾਉਂਦਾ ਰਿਹਾ ਤਕਰੀਬਨ ਹਰ ਦੂਜੇ ਦਿਨ ਵੀ ਕੰਮ ਚੱਲ ਰਿਹਾ ਹੁਣ ਪਰ ਅੱਜ ਦੇਖ ਕੇ ਮਨ ਨੂੰ ਬਹੁਤ ਤਸੱਲੀ ਹੋ ਰਹੀ ਹੈ ਕਿ ਭਈ ਠੀਕ ਹੈ ਇਹ ਪਿੰਡਾਂ ਦੇ ਵਿੱਚ ਜਿੱਦਾਂ ਜਿੱਦਾਂ ਗਏ ਆ ਉਹ ਲੋਕੀ ਵਾਸੀ ਕਹਿ ਰਹੇ ਸੀ ਕਿ ਜੇਕਰ ਤੁਸੀਂ ਉਹਨਾਂ ਦੀ ਬਾਹ ਨਾ ਫੜਦੇ ਤਾਂ ਉਹਨਾਂ ਲਈ ਸਰਵਾਈਵ ਕਰਨਾ ਬਹੁਤ ਮੁਸ਼ਕਲ ਹੋ ਜਾਂਦਾ ਇਹ ਗੱਲ ਨਹੀਂ ਦੇਖੋ ਇਹ ਤਾਂ ਪਰਮਾਤਮਾ ਦਾ ਕੋਈ ਨਾ ਕੋਈ ਸਬਬ ਬਣਦਾ ਹੈ ਤੇ ਇਸ ਸਾਲ ਤੇ ਆਪਾਂ 350 ਸਾਲਾ ਸ਼ਹੀਦੀ ਜਿਹੜਾ ਦਿਵਸ ਹੈ ਉਹਨਾਂ ਨੂੰ ਸਦੋਪਤ ਹੈ ਸ਼ਹੀਦ ਗੁਰੂ ਤੇਗ ਬਹਾਦਰ ਜੀ ਨੂੰ ਤੇ ਉਹਨਾਂ ਦਾ ਫਰਮਾਨ ਹੈ ਬਾਹਾਂ ਜਿਨ੍ਹਾਂ ਦੀ ਪਕੜੀਏ ਸਿਰ ਦੀਜੇ ਬਾਹਾਂ ਨਾ ਛੋੜੀਏ ਆਪਾਂ ਇਹ ਗਰੀਬ ਕਿਸਾਨਾਂ ਦੀ ਹਰ ਇੱਕ ਵਿਅਕਤੀ ਜੋ ਸਮਰੱਥ ਹੈ ਜਾਂ ਜਿਹਦੇ ਕੋਲ ਕੋਈ ਪੋਸਟ ਹੈ ਜਾਂ ਜਿਹਨੂੰ ਲੋਕਾਂ ਨੇ ਆਪਣਾ ਨੁਮਾਇੰਦਾ ਚੁਣ ਕੇ ਭੇਜਿਆ ਹੈ ਔਰ ਹੋਰ ਵੀ ਜਿਹੜੇ ਸਮਰੱਥ ਨੇ bizness ਵਾਲੇ ਜਿਹੜੇ ਉਹਨਾਂ ਦਾ ਫਰਜ਼ ਬੰਦਾ ਹੈ ਕਿ ਆਪਾਂ ਗਰੀਬ ਕਿਸਾਨਾਂ ਦੀ ਜਦੋਂ ਤੱਕ ਆਪਣਾ ਕਿਸਾਨ ਪੰਜਾਬ ਦਾ ਕਿਸਾਨ ਜਦੋਂ ਤੱਕ ਖੁਸ਼ਹਾਲ ਨਹੀਂ ਹੋਏਗਾ ਉਹ ਕਰਜ਼ਿਆਂ 'ਚ ਡੁੱਬਿਆ ਰਹੇਗਾ ਉਹ ਇਹ ਚਲੋ ਇਹ ਤੇ ਬਹੁਤ ਤਰਾਦੀ ਹੋ ਗਈ ਇੱਕ ਹੜ ਆ ਗਏ ਤੇ ਮੈਂ ਅੱਜ ਦਰਬਾਰ ਸਾਹਿਬ ਅੰਮ੍ਰਿਤਸਰ ਉੱਥੇ ਪ੍ਰੈਸ ਕਾਨਫਰੰਸ 'ਚ ਮੈਕਰੌਪ ਇੰਸ਼ੋਰੈਂਸ ਦੀ ਵੀ ਗੱਲ ਕੀਤੀ ਹੈ ਕਿ ਆਪਾਂ ਨੂੰ ਸੋਚਣਾ ਪਏਗਾ ਫਸਲ ਦੀ ਇੰਸ਼ੋਰੈਂਸ ਕਰਾਈਏ ਕਿਉਂਕਿ ਆਪਾਂ ਸਕੂਟਰ ਦੀ ਕਰਾ ਰਹੇ ਆ ਆਪਣੀ ਮੈਡੀਕਲ ਦੀ ਵੀ ਕਰਾ ਰਹੇ ਆ ਫਸਲਾਂ ਦੀ ਵੀ ਕੋਈ ਕਰਾਈਏ ਇੰਸ਼ੋਰੈਂਸ ਜੋ ਵੀ ਇਹਨਾਂ ਦੀ ਆਪਾਂ ਸਾਰੇ ਰਲ ਮਿਲ ਕੇ ਬਾਹ ਫੜੀਏ ਤਾਂ ਹੀ ਕੰਮ ਹੋ ਸਰਕਾਰ ਆਪਣਾ ਕੰਮ ਕਰ ਰਹੀ ਹੈ ਪਰ ਸਾਰੇ ਐਨ ਜੀਓ ਸਾਰਾ ਜਿਵੇਂ ਅੰਮ੍ਰਿਤਸਰ ਤੇ ਸਾਡਾ ਸਾਂਝਾ ਉਪਰਾਲਾ ਚੱਲ ਰਿਹਾ ਸਾਰੇ ਐਨ ਜੀਓ ਨਾਲ ਕੋਆਰਡੀਨੇਸ਼ਨ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਜਿਹੜੇ ਬੜੇ ਸੈਲੀਬ੍ਰੇਟ ਹੋਰ ਆ ਕੇ ਚੌਲੀ ਆਏ ਸੀ ਵੱਡੇ ਵਾਦੇ ਕਰਕੇ ਗਏ ਨਹੀਂ ਠੀਕ ਹੈ ਚਲੋ ਨਹੀਂ ਮੈਂ ਕਹਿੰਦਾ ਚੰਗੀ ਗੱਲ ਹੈ ਸਰ ਜੀ ਆਇਆਂ ਨੂੰ ਜਿਹੜੇ ਆਏ ਜੀ ਆਇਆਂ ਨੂੰ ਪਰ ਉਹ ਐਂਡ ਤੱਕ ਫਿਰ ਬਾਹ ਫੜਨੀ ਚਾਹੀਦੀ ਜਿਹੜਾ ਕੰਮ ਸ਼ੁਰੂ ਕੀਤਾ ਉਹ ਆਪਾਂ 2-4 ਦਿਨ ਫੋਟੋ ਖਚਾਣ ਵਾਲਾ ਕੰਮ ਨਹੀਂ ਨਾ ਇਹ ਤੇ ਇਹ ਹਜੇ ਵੀ ਸਾਡਾ ਕੰਮ ਖਤਮ ਨਹੀਂ ਹੋਇਆ ਇਹ ਕਹਿ ਰਹੇ 15 ਨਵੰਬਰ ਨੂੰ ਖਤਮ ਹੈਗਾ ਨਹੀਂ ਸਾਡੇ ਦਾ ਕੰਮ ਲੱਗਦਾ ਸ਼ੁਰੂ ਹੋਇਆ ਕਿ ਜਉ ਤਾਂ ਕਿੰਨਾਂ ਦੀ ਕਣਕ ਬੀਜੀ ਨਹੀਂ ਜਾਂਦੀ ਹੋਰ ਕੋਈ ਹੈ ਕਣਕ ਇਹਨਾਂ ਦੀ ਵੜੀ ਨਹੀਂ ਜਾਂਦੀ ਇਹਨਾਂ ਨੂੰ ਮੁਆਵਜ਼ਾ ਨਹੀਂ ਮਿਲਦਾ ਕਈ ਜਗ੍ਹਾ ਗਰਦਾਬਰੀ ਹੋ ਗਈ ਮੁਆਵਜ਼ਾ ਮਿਲ ਰਿਹਾ ਹੈ ਤੇ ਕੰਮ ਬਹੁਤ ਨੇ ਔਰ ਮੈਨੂੰ ਲੱਗਦਾ ਹੈ ਕਿ ਸਾਡੇ ਕੰਮ ਕਰਨ ਦੇ ਬਾਵਜੂਦ ਸਰਕਾਰ ਨੇ ਵੀ ਕਿਸਾਨਾਂ ਨੂੰ ਕਿਹਾ ਬਈ ਤੁਸੀਂ ਆਪਣੀ ਰੇਤ ਜਿਹੜੀ ਹੈ ਉਹ ਕਾਢ ਕੇ ਵਿੱਚੋਂ ਫਿਰ ਵੀ ਮੈਨੂੰ ਲੱਗਦਾ 30-40% ਜ਼ਮੀਨ ਹੈ ਸਾਰੇ ਅਜਨਾਲਾ ਡੇਰਾ ਬਾਬਰ ਨਾਨਕ ਬਰਦਾਸਪੁਰ ਪਠਾਨਕੋਟ ਫਾਜ਼ਲਕਾਹ ਬਰਦਾਸਪੁਰ ਇਹ 40% ਪਹਿਲੀਆਂ ਤਿਆਰ ਨਹੀਂ ਹੋਣੀਆਂ ਉਹਦਾ ਵੀ ਫਿਕਰ ਹੈ ਸਰ ਇਹਦੇ ਪੈਰਲਲ ਕੋਈ ਹੋਰ ਵੀ ਡਿਮਾਂਡਸ ਆ ਰਹੀਆਂ ਤੁਹਾਡੇ ਕੋਲ ਨਹੀਂ ਪੈਰਲਲ ਤਾਂ ਬਸ ਕਿਸਾਨ ਹੈ ਕਿਤੇ ਉਹ ਕਹਿੰਦੇ ਆ ਬੀਜ ਦੀ ਸਹਾਇਤਾ ਕਰ ਦਿਓ ਡੀਏਪੀ ਦੀ ਕਰ ਦਿਓ ਉਹ ਵੀ ਅਸੀਂ ਕਰ ਰਹੇ ਹਾਂ ਜਿੱਥੇ-ਜਿੱਥੇ ਜਿੰਨਾ ਸਾਡੇ ਸਮਰੱਥਾ ਹੈ ਉਸ ਤੋਂ ਜ਼ਿਆਦਾ ਹੀ ਕਰ ਰਹੇ ਹਾਂ ਜਿੱਥੇ ਵੀ ਕੋਈ ਸਾਡੇ ਤੋਂ ਹੋ ਸਕਦਾ ਅਸੀਂ ਕਿਸਾਨਾਂ ਦੇ ਨਾਲ ਖੜੇ ਹਾਂ ਤੁਹਾਨੂੰ ਮਨੋ